ਸਤਿ ਸ਼੍ਰੀ ਅਕਾਲ ਦੋਸਤੋ, ਰਾਜਵੀਰ ਜਵੰਦਾ ਦੇ ਬਾਰੇ ਇੱਕ ਬਹੁਤ ਹੀ ਵੱਡੀ ਖਬਰ, ਜਿਸ ਨੂੰ ਸੁਣ ਕੇ ਪੰਜਾਬ ਦੇ ਲੋਕਾਂ ਦੇ ਪੈਰਾਂ ਦੇ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ ਕਿ ਆਖਰਕਾਰ ਰਾਜਵੀਰ ਜਵੰਦਾ ਦੀ ਮਾਂ ਆਪਣੇ ਪੁੱਤ ਦੇ ਨਾਲ ਅਜਿਹਾ ਕਰ ਸਕਦੀ ਹੈ, ਉਹ ਆਪਣੇ ਪੁੱਤ ਦੇ ਬਾਰੇ ਅਜਿਹਾ ਬਿਆਨ ਕਿਉਂ ਦੇ ਰਹੀ ਹੈ? ਕਿਉਂਕਿ ਦੋਸਤੋ, ਨੈੱਟ ਦੇ ਉੱਤੇ ਕੁਝ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਹਨ, ਜਿਸ ਦੇ ਵਿੱਚ ਰਾਜਵੀਰ ਜਵੰਦਾ ਦੀ ਮਾਂ ਇਹ ਕਹਿੰਦੀ ਹੈ ਕਿ ਹਾਂ, ਮੈਂ ਰਾਜਵੀਰ ਜਵੰਦਾ ਦਾ ਕਤਲ ਕਰਾਇਆ ਹੈ, ਮੈਨੂੰ ਕਰਵਾ ਦੇਵੋ ਜਿਹੜੀ ਫਾਂਸੀ ਹੁੰਦੀ ਹੈ, ਜਿਹੜੀ ਉਮਰ ਕੈਦ ਹੁੰਦੀ ਹੈ, ਮੈਨੂੰ ਕਰਵਾ ਦੇਵੋ। ਕਿ ਆਖਰਕਾਰ ਇਸ ਦੇ ਵਿੱਚ ਕੀ ਸੱਚ ਹੈ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ, ਅਸੀਂ ਤੁਹਾਨੂੰ ਪੂਰੀ ਸੱਚਾਈ ਜ਼ਰੂਰ ਦੱਸਾਂਗੇ। ਦੋਸਤੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਰਾਜਵੀਰ ਜਵੰਦਾ ਪੰਜਾਬ ਦੇ ਬਹੁਤ ਹੀ ਪੰਜਾਬੀ ਮਸ਼ਹੂਰ ਕਲਾਕਾਰ ਸੀ, ਜੋ ਹਰ ਇੱਕ ਪੰਜਾਬੀ ਨੌਜਵਾਨ ਦੇ, ਹਰ ਇੱਕ ਪੰਜਾਬੀ ਦੇ ਦਿਲ ਵਿੱਚ ਵਸੇ ਹੋਏ ਸਨ, ਕਿਉਂਕਿ ਉਹ ਆਪਣੇ ਪਰਿਵਾਰ ਨੂੰ ਵੀ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਤੇ ਹਰ ਇੱਕ ਇਨਸਾਨ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਪਰ ਅਚਾਨਕ ਉਹਨਾਂ ਦਾ ਇੱਕ ਅਜਿਹਾ ਭਿਆਨਕ ਐਕਸੀਡੈਂਟ ਹੁੰਦਾ ਹੈ, ਜਿਸ ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਉਹ ਹਮੇਸ਼ਾ ਹਮੇਸ਼ਾ ਲਈ ਸਾਨੂੰ ਹਮੇਸ਼ਾ ਲਈ ਛੱਡ ਕੇ ਚਲੇ ਜਾਂਦੇ ਹਨ, ਆਪਣੇ ਪਰਿਵਾਰ ਨੂੰ, ਮਾਂ ਨੂੰ, ਪਤਨੀ ਨੂੰ, ਬੱਚਿਆਂ ਨੂੰ ਹਮੇਸ਼ਾ ਲਈ ਛੱਡ ਕੇ ਚਲੇ ਜਾਂਦੇ ਹਨ। ਪਰ ਦੋਸਤੋ, ਹੁਣ ਇੱਕ ਵੀਡੀਓ ਇਹ ਵਾਇਰਲ ਹੋ ਰਹੀ ਹੈ ਕਿ ਉਸ ਦੀ ਮਾਂ ਇੱਕ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਰੋਂਦੀ ਹੋਈ ਦਿਖਾਈ ਦਿੰਦੀ ਹੈ ਤੇ ਭੁੱਬਾ ਮਾਰ ਕੇ ਇਹ ਕਹਿੰਦੀ ਹੈ ਆਪਣੀ ਨੂੰਹ ਨੂੰ ਕਿ ਹਾਂ, ਰਾਜਵੀਰ ਜਵੰਦਾ ਦਾ ਕਤਲ ਮੈਂ ਕਰਵਾਇਆ ਹੈ, ਮੈਂ ਕਰਵਾਇਆ ਹੈ ਰਾਜਵੀਰ ਜਵੰਦਾ ਦਾ ਕਤਲ। ਦੋਸਤੋ, ਇਹ ਰਾਜਵੀਰ ਜਵੰਦਾ ਦੀ ਮਾਂ ਆਪਣੇ ਪੁੱਤ ਬਾਰੇ ਐਦਾਂ ਕਿਉਂ ਕਹਿੰਦੀ ਹੈ? ਕਿਉਂਕਿ ਦੋਸਤੋ, ਰਾਜਵੀਰ ਜਵੰਦਾ ਦੀ ਮਾਂ ਲੋਕਾਂ ਤੋਂ ਬਹੁਤ ਹੀ ਜ਼ਿਆਦਾ ਤੰਗ ਆ ਚੁੱਕੀ ਹੈ, ਕਿਉਂਕਿ ਲੋਕ ਕਮੈਂਟਾਂ ਦੇ ਵਿੱਚ ਬਹੁਤ ਗਲਤ ਕਮੈਂਟ ਕਰਦੇ ਹਨ ਕਿ ਜੇਕਰ ਉਸ ਦਿਨ ਰਾਜਵੀਰ ਜਵੰਦਾ ਦੀ ਮਾਂ ਜਾਂ ਫਿਰ ਪਤਨੀ ਮੋਟਰਸਾਈਕਲ ਦੀ ਚਾਬੀ ਕੱਢ ਕੇ ਰੱਖ ਲੈਂਦੀ ਤਾਂ ਰਾਜਵੀਰ ਜਵੰਦਾ ਦੀ ਜਾਨ ਬਚ ਜਾਂਦੀ। ਕਿ ਦੱਸੋ, ਉਸ ਦੇ ਵਿੱਚ ਮਾਂ ਦਾ ਕੀ ਕਸੂਰ ਹੈ? ਇਹਨਾਂ ਮੂਰਖ ਲੋਕਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਕਿਸੇ ਦੀ ਮੌਤ ਆਣੀ ਹੁੰਦੀ ਹੈ, ਕਿ ਸਾਨੂੰ ਪਹਿਲਾਂ ਪਤਾ ਲੱਗ ਜਾਂਦਾ ਹੈ? ਕਿ ਮੈਂ ਨਹੀਂ ਚਾਹੁੰਦਾ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਮੌਤ ਹੁੰਦੀ ਹੈ, ਕਿ ਤੁਹਾਨੂੰ ਪਹਿਲਾਂ ਪਤਾ ਹੁੰਦਾ ਹੈ ਕਿ ਅੱਜ ਇਸ ਦਾ ਐਕਸੀਡੈਂਟ ਹੋਣਾ ਹੈ ਜਾਂ ਜਿਸ ਦੇ ਨਾਲ ਇਹ ਘਟਨਾ ਵਾਪਰਨੀ ਹੈ? ਕੀ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਉਸ ਸਮੇਂ ਰੋਕਿਆ ਸੀ ਜਦੋਂ ਉਹਨਾਂ ਦੀ ਮੌਤ ਹੋਣ ਲੱਗੀ ਸੀ? ਇਹ ਵੱਡੇ ਸਵਾਲ ਹਨ। ਬੇਮੂਰਖ ਲੋਕਾਂ ਨੂੰ ਇਹ ਗੱਲਾਂ ਬਿਲਕੁਲ ਵੀ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਕਦੇ ਵੀ ਰੱਬ ਦੀ ਲਿਖਿਆਂ ਦਾ ਕਿਸੇ ਬੰਦੇ ਨੂੰ ਨਹੀਂ ਪਤਾ ਹੁੰਦਾ। ਜਿੰਨੇ ਸਾਹ ਲਿਖੇ ਹਨ, ਅਸੀਂ ਉਨੇ ਹੀ ਸਾਹ ਲੈਣੇ ਹਨ। ਰਾਜਵੀਰ ਜਵੰਦਾ ਦੀ ਮਾਂ ਨੂੰ ਰਾਜਵੀਰ ਜਵੰਦਾ ਦੀ ਮੌਤ ਦਾ ਬਿਲਕੁਲ ਵੀ ਕੁਝ ਨਹੀਂ ਪਤਾ ਸੀ, ਪੂਰੇ ਪਰਿਵਾਰ ਨੂੰ।
ਕੁਝ ਲੋਕ ਰਾਜਵੀਰ ਜਵੰਦਾ ਦੀ ਪਤਨੀ ਉੱਤੇ ਵੀ ਦੋਸ਼ ਲਾਉਂਦੇ ਹਨ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪਰਿਵਾਰ ਦੇ ਨਾਲ ਦੁੱਖ ਦਾ ਸਮਾਂ ਹੈ, ਦੁੱਖ ਦੇ ਨਾਲ ਜੂਝ ਰਿਹਾ ਹੈ, ਪਰਿਵਾਰ ਦੇ ਨਾਲ ਖੜੋ, ਉਹਨਾਂ ਦਾ ਸਹਾਰਾ ਬਣੋ। ਰਾਜਵੀਰ ਜਵੰਦਾ ਦੀ ਆਤਮਾ ਲਈ ਅਰਦਾਸ ਕਰੋ ਤੇ ਰਾਜਵੀਰ ਜਵੰਦਾ ਦੇ ਪਰਿਵਾਰ ਦੇ ਲਈ ਪਰਮਾਤਮਾ ਅੱਗੇ ਅਰਦਾਸ ਕਰੋ ਕਿ ਪਰਮਾਤਮਾ ਉਹਨਾਂ ਨੂੰ ਤਰੱਕੀਆਂ ਬਖਸ਼ੇ ਤੇ ਰਾਜਵੀਰ ਜਵੰਦਾ ਦੇ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ। ਪਰ ਅਜਿਹੀਆਂ ਗੱਲਾਂ ਬਿਲਕੁਲ ਵੀ ਨਾ ਕਰੋ, ਮਾਂ ਦੇ ਉੱਤੇ ਕਤਲ ਦੇ ਦੋਸ਼ ਨਾ ਲਾਓ। ਇਸ ਸਮੇਂ ਉਹਨਾਂ ਦਾ ਪਰਿਵਾਰ ਕਿਸ ਹਾਲਤ ਦੇ ਵਿੱਚ ਗੁਜ਼ਰ ਰਿਹਾ ਹੈ, ਉਹ ਉਹਨਾਂ ਦਾ ਪਰਿਵਾਰ ਜਾਣਦਾ ਹੈ। ਤੇ ਜਿਹੜੇ ਅਸੀਂ ਲੋਕ ਹਾਂ, ਅਸੀਂ ਸਿਰਫ ਭੋਗ ਤੱਕ ਹੀ ਸੀਮਤ ਰਹਿੰਦੇ ਹਾਂ, ਉਸ ਤੋਂ ਬਾਅਦ ਅਸੀਂ ਸਭ ਕੁਝ ਭੁੱਲ ਜਾਂਦੇ ਹਾਂ। ਹਰ ਇੱਕ ਸਾਨੂੰ ਬੰਦਾ ਮਾੜਾ ਲੱਗਣ ਲੱਗ ਜਾਂਦਾ ਹੈ। ਇਸ ਲਈ ਦੋਸਤੋ, ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।